ਤੁਸੀਂ ਦੇਖ ਰਹੇ ਹੋ ਆਪਣਾ YouTube channel JOHAL LAHORIYA TV channel. ਸਾਡੇ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਦਿਲਬਾਗ ਸਿੰਘ ਗਿੱਲ, ਸੇਵਾਦਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਲਕਾ ਖਡੂਰ ਸਾਹਿਬ। ਆਪਾਂ ਇਹਨਾਂ ਦੇ ਕੋਲੋਂ ਸਵਾਲ ਜਵਾਬ ਕਰਦੇ ਹਾਂ ਕਿ ਜੋ ਪਿਛਲੀਆਂ ਸਰਕਾਰਾਂ ਕੀਤੀਆਂ ਤੇ ਉਹ ਵੇਖਿਆ ਆਪਾਂ ਪਿਛਲੀਆਂ ਸਰਕਾਰਾਂ ਨੂੰ, ਉਸ ਤੋਂ ਬਾਅਦ ਆਪਾਂ ਮੁੜ ਕੇ ਬਦਲਾਅ ਸਾਰਿਆਂ ਨੇ ਵੇਖਣਾ ਚਾਹਿਆ ਸੀ ਕਿ ਬਦਲਾਅ ਬਦਲਾਵ ਕੀ ਆ ਤੇ ਇਹ ਸਰਕਾਰ ਦੇ ਮਤਲਬ ਕੀ ਆਪਣੇ ਵਾਸਤੇ ਕੀਤਾ ਤੇ ਕੀ ਨਹੀਂ। ਹੋਰ ਆਪਾਂ ਸਰਦਾਰ ਦਿਲਬਾਗ ਸਿੰਘ ਗਿੱਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਵਿਚਾਰ ਵਟਾਂਦਰੇ ਲੈਂਦੇ ਹਾਂ ਕਿ ਉਹਨਾਂ ਦੀ ਕੀ ਰਾਏ ਆ।
ਮੈਂ ਸਭ ਤੋਂ ਪਹਿਲਾਂ JOHAL LAHORIYA TV ਦਾ ਬਹੁਤ ਧੰਨਵਾਦ ਕਰਦਾ ਜੋ ਸਰਦਾਰ ਕੁਲਵਿੰਦਰ ਸਿੰਘ ਜੀ ਅੱਜ ਸਾਡੇ ਗ੍ਰਹਿ ਵਿਖੇ ਦਾਸ ਦੇ ਘਰ ਆਏ ਆ ਕੋਈ ਮੁੱਦਿਆਂ ਤੇ ਗੱਲਬਾਤ ਕਰਨ ਵਾਸਤੇ। ਸੋ ਜਿਹੜਾ ਇਹਨਾਂ ਦਾ ਸਵਾਲ ਆ ਕਿ ਸਰਕਾਰ ਬਾਰੇ, ਵੇਖੋ ਸਰਕਾਰ ਜਿਹੜੀ ਆ ਇਹ ਜਨਤਾ ਦੀ ਮਾਂ ਪਿਓ ਹੁੰਦੀ ਆ। ਕੋਈ ਵੀ ਸਰਕਾਰ ਜਿਹੜੀ ਬਣਦੀ ਆ ਉਹ ਲੋਕਾਂ ਦੁਆਰਾ ਲੋਕਾਂ ਵਾਸਤੇ ਚੁਣੀ ਜਾਂਦੀ ਆ। ਲੋਕਾਂ ਨੇ ਵੋਟਾਂ ਪਾ ਕੇ ਸਰਕਾਰਾਂ ਚੁਣਨੀਆਂ ਹੁੰਦੀਆਂ ਤੇ ਸਰਕਾਰਾਂ ਨੇ ਫਿਰ ਉਹਨਾਂ ਲੋਕਾਂ ਨੂੰ ਜਿਹੜੀਆਂ ਬਣਦੀਆਂ ਸੁੱਖ ਸਹੂਲਤਾਂ ਦੇ ਕੇ ਉਹਨਾਂ ਲੋਕਾਂ ਦਾ ਜੀਵਨ ਪੱਧਰ ਜਿਹੜਾ ਉਹ ਚੁ- ਉੱਚਾ ਚੁੱਕਣਾ ਹੁੰਦਾ। ਜਿਸ ਤਰ੍ਹਾਂ ਜੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰ ਲਈਏ, ਉਹਦੇ ਰਾਜ ਦੇ ਨਾਲ ਦੀ ਅੱਜ ਤੱਕ ਮਿਸਾਲ ਦੁਨੀਆ ਤੇ ਅੱਜ ਤੱਕ ਪਿੱਛੇ ਤੇ ਹੈ ਨਹੀਂ ਗੀ। ਅੱਗੇ ਕੋਈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰ ਦੇਣ, ਕੋਈ ਇਹੋ ਜਿਹਾ ਰਾਜਾ ਆ ਜੇ, ਕੋਈ ਮਿਸਾਲ ਉਹ ਬਣ ਜਾਵੇ। ਆਂਹਦੇ ਹੁੰਦੇ ਨਾ ਫਲਾਣੇ ਦਾ ਫਲਾ ਇੱਕ ਦਾ ਦੂਜੇ ਰਿਕਾਰਡ ਤੋੜਿਆ, ਕੋਈ ਉਹਦਾ ਰਿਕਾਰਡ ਤੋੜਨ ਦੀ ਵੱਖਰੀ ਗੱਲ ਆ, ਪਰ ਉਹ ਸਰਕਾਰ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਕਿ ਸਰਦਾਰ ਮਹਾਰਾਜਾ ਰਣਜੀਤ ਸਿੰਘ ਸਰਕਾਰ ਦੇ ਰਾਜ ਦੇ ਵਿੱਚ ਜਿੰਨਾ ਚਿਰ ਉਹਨੇ ਕੀਤਾ ਉਹਨਾਂ ਚਿਰ ਦੇ ਵਿੱਚ ਨਾ ਕੋਈ ਲੁੱਟ ਖੋਹ, ਨਾ ਡਾਕਾ, ਨਾ ਕਤਲ, ਹਰ ਇੱਕ ਨੂੰ ਸੁੱਖ ਸਹੂਲਤਾਂ ਮਿਲਦੀਆਂ ਸੀ। ਤੇ ਜੇ ਆਪਾਂ ਪਿਛਲੀਆਂ ਜਿਹੜੀਆਂ ਹੁਣ ਦੀਆਂ ਸਰਕਾਰਾਂ ਬਣਦੀਆਂ ਰਹੀਆਂ, ਇਹਨਾਂ ਦੇ ਵਿੱਚ ਜੇ ਆਪਾਂ ਸ- ਲਾਈਏ ਤੇ ਜਿੱਥੇ ਨਾ ਸੁੱਖ ਸਹੂਲਤਾਂ ਲੋਕਾਂ ਨੂੰ ਦਿੱਤੀਆਂ, ਉੱਥੇ ਨਾਲ ਲੋਕਾਂ ਦਾ ਨੁਕਸਾਨ ਵੀ ਜਿਹੜਾ ਵਾ ਉਹ ਬਹੁਤ ਹੋਇਆ ਵਾ। ਕਾਂਗਰਸ ਵੇਲੇ ਜੋ ਸਾਡੇ ਹੱਕ ਬਣਦੇ ਸੀਗੇ ਸਾਨੂੰ ਨਹੀਂ ਦਿੱਤੇ ਗਏ, ਸਾਨੂੰ ਅੱਤਵਾਦੀ ਵੱਖਵਾਦੀ ਬਣਾ ਕੇ ਦੁਬਾਰਾ ਅਟੈਕ ਕੀਤੇ ਗਏ, ਸਿੱਖ ਕੌਮ ਦੀ ਆਨ ਬਾਨ ਸ਼ਾਨ ਨੂੰ ਹਰ ਤਰ੍ਹਾਂ ਰੋਲਿਆ ਗਿਆ। ਜਿਹੜੇ ਅਕਾਲੀ ਦਲ ਸਰਕਾਰ ਬਣਦੀ ਰਹੀ ਬਾਦਲਾਂ ਦੀ, ਉਹਨੇ ਵੀ ਕਾਫੀ ਰਾਜ ਕੀਤਾ, ਪਰ ਜੋ ਸਾਡੇ ਕੌਮੀ ਮੁੱਦੇ ਸੀ, ਜੋ ਪੰਜਾਬ ਦੇ ਮੁੱਦੇ ਸੀਗੇ, ਉਹਨਾਂ ਨੇ ਉੱਧਰੋਂ ਫੈਸਲੇ ਹੋ ਕੇ ਸਿਰਫ ਆਪਣੀ ਕੁਰਸੀ ਕਾਇਮ ਰੱਖੀ, ਨਸ਼ੇ ਲਿਆਂਦੇ, ਹਰ ਤਰ੍ਹਾਂ ਨੁਕਸਾਨ ਜਿਹੜਾ ਉਹਨਾਂ ਨੇ ਕਾਂਗਰਸ ਨਾਲੋਂ ਵੱਧ ਨੁਕਸਾਨ ਜਿਹੜਾ ਉਹ ਬਾਦਲ ਦਲ ਨੇ ਕੀਤਾ।
ਲੋਕ ਇਹਨਾਂ ਦੋ ਸਰਕਾਰਾਂ ਤੋਂ ਬਦਲਾਅ ਚਾਹੁੰਦੇ ਸੀਗੇ, ਉਹ ਵੀ ਕੁਲਵਿੰਦਰ ਸਿੰਘ ਤੁਸੀਂ ਵੇਖਿਆ ਹੈ। ਲੋਕਾਂ ਨੇ ਧੜਾ ਧੜ ਵੋਟਾਂ ਆਹ ਝਾੜੂ ਵਾਲੇ ਆਮ ਆਦਮੀ ਆਮ ਆਦਮੀ ਪਾਰਟੀ ਨੂੰ ਪਾਈਆਂ। ਇਹਨਾਂ ਦੇ ਦੋ ਸਾਲ ਲੰਘ ਗਏ ਆ। ਦੋ ਸਾਲਾਂ ਦੇ ਵਿੱਚ ਕੋਈ ਐਡੀ ਵਧੀਆ ਕਾਰਗੁਜ਼ਾਰੀ ਨਹੀਂ ਗੀ। ਭਗਵੰਤ ਮਾਨ ਜੋ ਲੋਕਾਂ ਨੂੰ ਵਾਅਦੇ ਕਰਕੇ ਆਇਆ ਸੀਗਾ, ਬੇਅਦਬੀ ਦੇ ਮੁੱਦੇ ਤੇ, ਬੇਰੁਜ਼ਗਾਰੀ, ਨੌਕਰੀਆਂ, ਤੇ ਸਭ ਤੋਂ ਵੱਡਾ ਇੱਕ ਰੌਲਾ ਪਾਉਂਦਾ ਹੁੰਦਾ ਸੀ ਜਿੱਥੇ ਵੀ ਕਿਤੇ, ਉਹ ਕਮੇਡੀਅਨ ਤੇ ਹੈਗਾ ਏ, ਉਹ ਬੋਲਣਾ ਇਹਨੂੰ ਆਉਂਦਾ। ਸਾਡਾ ਵੀ ਆਈ ਪੀ ਕਲਚਰ ਤੇ ਬੜਾ ਬੋਲਦਾ ਕਿ ਇੱਕ ਬੰਦੇ ਦੇ ਨਾਲ ਕਿੰਨੇ ਕਿੰਨੇ ਗਨਮੈਨ ਆ, ਇਹਨਾਂ ਨੂੰ ਕੀ ਡਰ ਆ? ਜੇ ਕਿਸੇ ਨੂੰ ਡਰ ਆ ਤਾਂ ਹੋਰ ਕੋਈ ਕੰਮ ਕਰ ਲਏ, ਸਿਆਸਤ ਦੇ ਵਿੱਚ ਨਾ ਆਵੇ। ਸੋ ਅੱਜ ਵੇਖਣ ਦੇ ਵਿੱਚ ਆਉਂਦਾ ਕਿ ਭਗਵੰਤ ਮਾਨ ਦੇ ਪਰਿਵਾਰ ਦੇ ਨਾਲ ਪਤਾ ਨਹੀਂ ਕਿੰਨੀਆਂ ਕਿੰਨੀਆਂ ਗੱਡੀਆਂ ਹੋਣੀਆਂ, ਤੇ ਆਪ ਤੇ ਮੁੱਖ ਮੰਤਰੀ, ਇਹਨੂੰ ਸੁਰੱਖਿਆ ਮਿਲਣੀ ਚਾਹੀਦੀ ਆ, ਪਰ ਦੂਸਰੇ ਪਰਿਵਾਰ ਨੂੰ ਵੀ ਸੁਰੱਖਿਆ ਇਹਦੇ ਨਾਲੋਂ ਵੱਧ ਮਿਲੀ ਆ। ਨਸ਼ਿਆਂ ਤੇ ਕੋਈ ਜਿਹੜਾ ਉਹ ਕੰਟਰੋਲ ਨਹੀਂ ਗਾ। ਲੁੱਟਾਂ ਖੋਹਾਂ, ਕਤਲ ਜਿਹੜੇ ਆ ਉਹ ਅੱਗੇ ਨੂੰ ਕਈ ਗੁਣਾ ਵੱਧ ਚੁੱਕੇ ਆ। ਸ਼ਰੇਆਮ ਲੁੱਟ ਖੋਹ ਜਿਹੜੀ ਹੋ ਰਹੀ ਆ, ਸ਼ਰੇਆਮ ਕਤਲ ਹੋ ਰਹੇ ਆ। ਸਾਡੇ ਕਿੱਡੇ ਕਿੱਡੇ ਜਵਾਨ ਕਬੱਡੀ ਖਿਡਾਰੀ ਜਿਹੜੇ ਆ ਇਹਦੇ ਰਾਜ ਦੇ ਵਿੱਚ ਮਾਰੇ ਮਾਰੇ ਗਏ ਆ। ਕਿੰਨੇ ਕਿੰਨੇ ਵਧੀਆ ਬੰਦੇ ਨਾਮਵਰ ਜਿਹੜੇ ਆ ਉਹ ਭਗਵੰਤ ਮਾਨ ਦੇ ਰਾਜ ਦੇ ਵਿੱਚ ਮਾਰੇ ਗਏ। ਸਿੱਧੂ ਮੂਸੇਵਾਲੇ ਦੀ ਇਹਨਾਂ ਸਿਕਿਉਰਿਟੀ ਵਾਪਸ ਲਈ ਤੇ ਉਹਨੂੰ ਇੱਕ ਚੰਗੇ ਭਲੇ ਬੰਦੇ ਨੂੰ ਵਿਚਾਰੇ ਨੂੰ ਦੋ ਤਿੰਨ ਦਿਨਾਂ ਵਿੱਚ ਖਤਮ ਕੀਤਾ ਗਿਆ। ਸੋ ਕਹਿਣ ਦਾ ਭਾਵ ਕਿ ਤਿੰਨ ਸਰਕਾਰਾਂ ਸਾਡੇ ਜਨਤਾ ਨੇ, ਲੋਕਾਂ ਨੇ ਵੇਖ ਲਈਆਂ। ਚਲੋ ਸੁੱਖ ਸਹੂਲਤਾਂ ਦੇਣਾ ਸਰਕਾਰਾਂ ਦਾ ਕੰਮ ਹੁੰਦਾ, ਦੂਜਿਆਂ ਨੇ ਸਾਨੂੰ ਆਟਾ ਦਾਲ ਉਰਾ ਪਰਾ ਦੇ ਕੇ ਉਲਝਾਈ ਰੱਖਿਆ ਜ਼ਰੂਰ, ਭਿਖਾਰੀ ਬਣਾਇਆ, ਮੰਗਤੇ ਬਣਾਇਆ ਸਾਨੂੰ, ਸਾਡੀ ਜ਼ਮੀਰ ਮਾਰੀ ਹੋਈ ਆ। ਸਾਨੂੰ ਚਾਹੀਦਾ ਰੁਜ਼ਗਾਰ, ਸਾਡੇ ਬੱਚਿਆਂ ਨੂੰ ਚਾਹੀਦੀਆਂ ਨੌਕਰੀਆਂ, ਸਾਨੂੰ ਚਾਹੀਦੀ ਸਿੱਖਿਆ, ਸਾਨੂੰ ਚਾਹੀਦੀ ਸਿਹਤ। ਜਦੋਂ ਸਾਡੇ ਕੋਲ ਸਿਹਤ ਹੋਊਗੀ, ਸਿੱਖਿਆ ਹੋਊਗੀ, ਰੁਜ਼ਗਾਰ ਹੋਊਗਾ, ਸਾਨੂੰ ਫਰੀ ਲੈਣ ਦੀ ਕੋਈ ਚੀਜ਼ ਲੋੜ ਨਹੀਂ ਗੀ, ਕਿਉਂਕਿ ਪੰਜਾਬੀ ਜਿਹੜੇ ਭਿਖਾਰੀ ਨਹੀਂ ਗੇ, ਇਹ ਤਾਂ ਰਾਜਿਆਂ ਦੀ ਕੌਮ ਸੀ, ਪਰ ਸਰਕਾਰਾਂ ਨੇ ਇਹਨਾਂ ਨੂੰ ਭਿਖਾਰੀ ਬਣਾ ਦਿੱਤਾ ਵਾ। ਸੋ ਜਿਸ ਤਰ੍ਹਾਂ ਤੁਸੀਂ ਹੁਣ ਸਾਰੀਆਂ ਸਰਕਾਰਾਂ ਇਹ ਵੇਖ ਲਈਆਂ ਵਾ, ਤੇ ਮੇਰੇ ਵੱਲੋਂ ਇੱਕ ਬੇਨਤੀ ਹੱਥ ਜੋੜ ਕੇ, ਜਿਸ ਤਰ੍ਹਾਂ ਆਪਾਂ ਪਹਿਲੋਂ ਬੋਲਦੇ ਰਹੇ ਨਾ, ਇਸ ਵਾਰੀ ਸਰਕਾਰ ਕੈਪਟਨ ਸਰਕਾਰ, ਫਲਾਣੇ ਵਾਰੀ ਸਰਕਾਰ, ਬਾਦਲ ਸਰਕਾਰ, ਢੀਂਗੜੇ ਵਾਰੀ ਸਰਕਾਰ, ਝਾੜੂ ਸਰਕਾਰ, ਐਰਕੀ ਵਾਰ ਕੇਜਰੀਵਾਲ। ਸੋ ਤੁਸੀਂ ਸਾਰੇ ਵੇਖ ਲਏ ਆ, ਤੇ ਜੇ ਪੰਜਾਬੀ ਉਹ ਗਲਤੀ ਕਰਦੇ ਜੇ ਨਾ ਅੱਗੇ ਕਿਤੇ ਆ ਕੇਜਰੀ ਕੂਜਰੀਵਾਲ ਜੇ ਆ ਜਾਂਦਾ ਵਾ, ਤੇ ਤੁਸੀਂ ਆਪਣੇ ਪੈਰ ਤੇ ਏਡੀ ਵੱਡੀ ਕੁਹਾੜੀ ਮਾਰ ਲਓਗੇ ਕਿ ਮੁੜ ਕੇ ਪਛਤਾਉਣਾ, ਪਛਤਾਇਆ ਵੀ ਆਪਣਾ ਜਿਹੜਾ ਵਾ ਕਿਸੇ ਕੰਮ ਨਹੀਂ ਹੋਣਾ, ਕਿਉਂਕਿ ਇੱਕ ਕਹਾਵਤ ਆ, ਆਪ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗੇ ਖੇਤ। ਜੋ ਚਿੜੀਆਂ ਖੇਤ ਚੁਗ ਜਾਣ ਫਿਰ ਪਛਤਾਇਆ ਕੋਈ ਨਹੀਂ ਕਰਦਾ। ਸੋ ਇਹ ਖੇਤ ਨੂੰ ਨਾ ਸਾਂਭਣ ਦਾ ਮੌਕਾ ਫੇਰ ਆ ਗਿਆ ਵਾ। ਚੌਵੀ ਦੀ ਇਲੈਕਸ਼ਨ ਜਿਹੜੀ ਆ ਰਹੀ ਹੈ, ਚੌਵੀ ਦੇ ਵਿੱਚ ਵੋਟਾਂ ਆ ਰਹੀਆਂ ਵਾ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੀ ਆ ਰਹੀਆਂ ਵਾ, ਉਹ ਵੋਟਾਂ ਵੱਧ ਤੋਂ ਵੱਧ ਬਣਾਓ ਤੇ ਜਿਹੜੀਆਂ ਦੂਸਰੀਆਂ ਵੋਟਾਂ ਵੀ ਆ ਰਹੀਆਂ ਵਾ ਉਹ ਵੀ ਵੱਧ ਤੋਂ ਵੱਧ ਬਣਵਾਓ। ਤੇ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ, ਸਰਦਾਰ ਸਿੰਘ ਸਿੰਘ ਜੀ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੇਵਾਦਾਰ ਹੋਣ ਕਰਕੇ, ਜੋ ਕਿ ਸੰਗਰੂਰ ਤੋਂ ਐਮ ਪੀ ਜਿੱਤੇ ਨੇ ਸਰਦਾਰ ਸਿੰਘ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਸੇਵਾਦਾਰ ਹੋਣ ਦੇ ਨਾਤੇ, ਉਹਨਾਂ ਦੇ ਦਲ ਦੇ ਨੇ ਸੇਵਾਦਾਰ ਹੋਣ ਦੇ ਨਾਤੇ ਹਲਕਾ ਖਡੂਰ ਸਾਹਿਬ ਤੋਂ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਆਪਾਂ ਦੂਜੀਆਂ ਸਰਕਾਰਾਂ ਨੂੰ ਇੱਕ ਇੱਕ ਵਾਰੀ ਦੇਖੀ ਹੈ ਨਾ, ਇੱਕ ਵਾਰੀ ਸਰਦਾਰ ਸਿੰਘ ਸਿੰਘ ਮਾਨ ਦੀ ਸਮੁੱਚੀ ਸਰਕਾਰ ਨੂੰ ਦਈਏ ਤਾਂ ਕਿ ਸਾਡੇ ਕੌਮੀ ਮਸਲੇ ਹੱਲ ਹੋ ਜਾਣ। ਤੇ ਮੈਂ ਇਸ ਚੈਨਲ ਰਾਹੀਂ ਸਾਰੀ ਸੰਗਤ ਨੂੰ, ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਇਹ ਬੇਨਤੀ ਅਪੀਲ ਕਰਦਾ ਕਿ ਆਪਾਂ ਸਾਰੇ ਹੀ ਸਰਦਾਰ ਸਿੰਘ ਸਿੰਘ ਮਾਨ ਉਹਨਾਂ ਦਾ ਸਾਥ ਦਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੌਮੀ ਸਰਕਾਰ ਬਣਾਈਏ ਤੇ ਆਪਾਂ ਆਪਣੇ ਪੰਜਾਬੀ ਦੇ ਪੰਜਾਬ ਦੇ ਜਿਹੜੇ ਕੌਮੀ ਮੁੱਦੇ ਆ, ਮਸਲੇ ਆ, ਉਹ ਹੱਲ ਕਰਵਾਈਏ ਤੇ ਆਪਣੇ ਜਿਹੜੇ ਬਾਰਡਰਾਂ ਦੇ ਵਪਾਰ ਖੁੱਲ੍ਹਣ, ਆਪਾਂ ਨੂੰ ਖੁੱਲ੍ਹ ਕੇ ਰੁਜ਼ਗਾਰ ਮਿਲੇ, ਜੋ ਕਿ ਸਾਡੇ ਬਾਰਡਰ ਸਰਕਾਰਾਂ ਨੇ ਮਾੜੀਆਂ ਨੀਤੀਆਂ ਕਾਰਨ ਬੰਦ ਕੀਤੇ ਹੋਏ ਆ। ਜਿੱਥੇ ਅਡਾਨੀਆਂ ਅੰਬਾਨੀਆਂ ਦਾ ਵਪਾਰ ਚੱਲਣਾ, ਕਰਾਚੀ ਬੰਬਾ ਉਹ ਬੰਦਰਗਾਹਾਂ ਖੁੱਲ੍ਹੀਆਂ, ਸਾਨੂੰ ਉੱਤੇ ਕਈ ਗੁਣਾ ਵੱਧ ਕਿਰਾਏ ਪੈ ਰਹੇ ਆ। ਬਾਕੀ ਉੱਤੇ ਜ਼ਿਆਦਾ ਬੇਰੁਜ਼ਗਾਰੀ ਪੰਜਾਬ ਨੂੰ ਪੈ ਰਹੀ, ਕਿਉਂਕਿ ਸਾਡੇ ਟਰੱਕ ਆਪਰੇਟਰ ਜਿੰਨੇ ਵੀ ਆ ਖਲੋਤੇ ਹੋਏ ਆ। ਜੇ ਸਾਡਾ ਅਟਾਰੀ ਵਾਹਗਾ ਬਾਰਡਰ ਸਿੱਧਾ ਖੁੱਲ੍ਹਦਾ ਤੇ ਸਾਡੇ ਇੱਥੇ ਸਾਰਾ ਹੀ ਰੁਜ਼ਗਾਰ ਸਾਨੂੰ ਮਿਲ ਸਕਦਾ ਆ। ਸੋ ਸਰਦਾਰ ਸਿੰਘ ਸਿੰਘ ਮਾਨ ਦੀ, ਮਾਨ ਸਾਹਿਬ ਉਹਨਾਂ ਦੀ ਇਹ ਸੋਚ ਆ, ਉਹ ਝੂਠਾ ਲਾਰਾ ਨਹੀਂ ਕਿਸੇ ਨੂੰ ਲਾਉਂਦੇ ਵੀ ਅਸੀਂ ਤੁਹਾਨੂੰ ਆਟਾ ਦੇ ਦਾਂਗੇ, ਕਣਕ ਦੇ ਦਾਂਗੇ, ਆਹ ਦੇ ਦਾਂਗੇ, ਆਹ ਦੇ ਦਾਂਗੇ। ਉਹਨਾਂ ਦੀ ਇੱਕੋ ਬੇਨਤੀ ਆ, ਅਪੀਲ ਆ ਕਿ ਉਹਨਾਂ ਦੀ ਸਰਕਾਰ ਬਣਾਓ, ਸਾਰੇ ਬਾਰਡਰ ਖੋਲ੍ਹੇ ਜਾਣਗੇ, ਸਾਰੀਆਂ ਸੁੱਖ ਸਹੂਲਤਾਂ ਤੁਹਾਡੇ ਪੰਜਾਬ ਦੇ ਵਿੱਚ ਹੋਣਗੀਆਂ। ਜਿਹੜੇ ਅੱਜ ਬੱਚੇ ਤੁਹਾਡੇ ਬਾਹਰ ਜਾ ਰਹੇ ਆ ਉਹਨਾਂ ਨੂੰ ਇੱਥੇ ਕੰਮ ਮਿਲੂਗਾ, ਬਾਹਰ ਦੇ ਲੋਕ ਆਣ ਕੇ ਵੀ ਇੱਥੇ ਜਿਹੜਾ ਉਹ ਪੰਜਾਬ ਦੇ ਵਿੱਚ ਕੰਮ ਕਰਨਗੇ। ਸੋ ਇਹ ਹੱਥ ਜੋੜ ਕੇ ਬੇਨਤੀ ਆ ਸਰਦਾਰ ਸਿਮਰਨ ਸਿੰਘ ਦੀ ਮਾਨ ਸਰਕਾਰ, ਜਿਹੜੀ ਮਾਨ ਸਾਹਿਬ ਦੀ ਸਰਕਾਰ ਸਮੁੱਚੀ ਲੈ ਕੇ ਆਏ ਹੈ, ਇੱਕ ਵਾਰੀ ਇਸ ਇਸ ਵਾਰੀ ਚੌਵੀ ਦੇ ਵਿੱਚ ਜਿਹੜੀ ਆ ਸਰਦਾਰ ਸਿਮਰਨ ਸਿੰਘ ਮਾਨ ਦੀ ਸਰਕਾਰ ਨੂੰ ਦਿਓ ਤੇ ਆਪਾਂ ਜਿਹੜੇ ਆਪਣੇ ਤਾਂ ਕਿ ਮਸਲੇ ਹੱਲ ਕਰਾ ਸਕੀਏ, ਕੌਮ ਦੇ ਜਿਹੜੇ ਆ, ਪੰਜਾਬ ਦੇ ਜਿਹੜੇ ਭਖਦੇ ਮੁੱਦੇ ਆ, ਉਹਨਾਂ ਤੇ ਪਹਿਰਾ ਦਿੱਤਾ ਜਾ ਸਕੇ। ਸੋ ਇਸ ਬੇਨਤੀ ਆ ਕਿ ਆਪਾਂ ਸਾਰੇ ਨਾਲਕਾਂ ਮੇਰੀ JOHAL LAHORIYA TV channel ਰਾਹੀਂ ਫੇਰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆ ਇਹ ਤਹੱਈਆ ਕਰ ਲਈਏ ਕਿ ਇਸ ਵਾਰੀ ਸਰਕਾਰ ਜਿਹੜੀ ਆ ਸਰਦਾਰ ਸਿਮਰਨ ਸਿੰਘ ਮਾਨ ਦੀ ਬਣਾਉਣੀ ਆ ਤੇ ਆਪਣੇ ਕੌਮੀ ਮਸਲੇ ਹੱਲ ਕਰਵਾਉਣੇ ਆ। ਬਾਕੀ ਸਰਕਾਰ ਆਪਾਂ ਸਾਰੀਆਂ ਵੇਖ ਹੀ ਚੁੱਕੇ ਆ, ਹੁਣ ਲਾਈ ਲੱਗ ਨਹੀਂ ਬਣਨਾ, ਸਮਾਂ ਅੱਗੇ ਵਿਚਾਰ ਕੇ ਚੱਲਣ ਦਾ ਚੱਲਣ ਦਾ ਵਾ ਜੀ। ਹੋਰ ਕੁਲਵਿੰਦਰ ਸਿੰਘ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।